ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੇਰਾ ਨਾਮ ਹੈ ਜਗਦੇਵ ਸਿੰਘ ਖਾਲਸਾ ਤੇ ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਸੀਰੀਅਸ ਗੱਲ ਕਰਨੀ ਜਾ ਰਿਹਾ ਤੇ ਗੱਲ ਨੂੰ ਧਿਆਨ ਨਾਲ ਸੁਣਨਾ। ਗੱਲ ਨੂੰ ਪਹਿਲਾਂ ਧਿਆਨ ਨਾਲ ਸੁਣ ਲੈਣਾ, ਫਿਰ ਵਿਚਾਰ ਲੈਣਾ, ਫਿਰ ਫੈਸਲਾ ਕਰ ਲੈਣਾ। ਮੇਰੀ ਗੱਲ ਸੁਣਨ ਤੋਂ ਬਾਅਦ ਮੈਨੂੰ ਪਤਾ ਵੀ ਬਹੁਤ ਲੋਕਾਂ ਨੂੰ ਮਿਰਚਾਂ ਲੱਗਣੀਆਂ, ਬਹੁਤ ਲੋਕਾਂ ਨੂੰ ਦਸਤ ਲੱਗਣੇ ਆ ਤੇ ਬਹੁਤ ਲੋਕਾਂ ਨੂੰ ਤਕਲੀਫ ਹੋਣੀ ਹੈ। ਚਾਹੇ ਮੈਨੂੰ ਜਿੰਨੀਆਂ ਮਰਜ਼ੀ ਵੀਡੀਓ ਸੁਣਨ ਤੋਂ ਬਾਅਦ, ਮੇਰੇ ਵਿਚਾਰ ਸੁਣਨ ਤੋਂ ਬਾਅਦ ਮੈਨੂੰ ਜਿੰਨੀਆਂ ਮਰਜ਼ੀ ਗਾਲਾਂ ਕੱਢਿਓ, ਮੈਨੂੰ ਜਿੰਨਾ ਮਰਜ਼ੀ ਮੰਦਾ ਬੋਲਿਓ, ਜਿੰਨੀਆਂ ਮਰਜ਼ੀ ਮੇਰੀਆਂ ਕੰਪਲੇਂਟਾਂ ਪਾਇਓ, ਜਿੰਨੀਆਂ ਮਰਜ਼ੀ ਮੇਰੀਆਂ ਸਟ੍ਰਾਈਕਾਂ ਮਾਰਿਓ, ਕੋਈ ਟੈਨਸ਼ਨ ਨਹੀਂ। ਮੈਂ ਕੀ ਕਰਨਾ ਹੈ, ਮੈਂ ਅੱਜ ਤੁਹਾਡੇ ਨਾਲ ਇੱਕ ਸੱਚ ਦੀ ਗੱਲ ਕਰਨ ਜਾ ਰਿਹਾ। ਦੋਸਤੋ, ਗੱਲ ਹੈ ਗੁਰਬਾਣੀ ਵਿੱਚ ਮਹਾਰਾਜ ਨੇ ਲਿਖਿਆ, ਜੇ ਜੀਵੈ ਪਤ ਲੱਥੀ ਜਾਏ, ਜੇਤਾ ਹਰਾਮ ਕਿਛ ਖਾਏ। ਮੈਂ ਅੱਜ ਤੁਹਾਡੇ ਨਾਲ ਉਹ ਗੱਲ ਕਰਨ ਜਾ ਰਿਹਾ ਜਿਹੜੀ ਮੈਨੂੰ ਲੱਗਦਾ ਅੱਜ ਤੋਂ ਸ਼ਾਇਦ ਪਹਿਲਾਂ ਕਿਸੇ ਨੇ ਵੀ ਨਹੀਂ ਕੀਤੀ। ਉਹ ਗੱਲ ਇਹ ਹੈ, ਮੈਂ ਗੱਲ ਕਰ ਰਿਹਾ ਗੁਰੂ ਡੰਮ ਰਾਧਾ ਸੁਆਮੀਆਂ ਬਾਰੇ। ਦੋਸਤੋ, ਮੈਂ ਕਾਫੀ ਦਿਨਾਂ ਤੋਂ ਵੇਖ ਰਿਹਾ ਇੱਕ ਨਵਾਂ ਬੰਦਾ ਇਹਨਾਂ ਦਾ ਨਵਾਂ ਗੁਰੂ ਬਣਿਆ ਤੇ ਉਸ ਗੁਰੂ ਨੂੰ ਇਸ ਤਰੀਕੇ ਨਾਲ ਪ੍ਰਮੋਟ ਕੀਤਾ ਜਾ ਰਿਹਾ ਕਿ ਜਿੱਦਾਂ ਇੱਕ ਉਹ ਅਵਤਾਰ ਉਤਰਿਆ ਹੋਵੇ। ਦੇਖੋ, ਉਹਨਾਂ ਦਾ ਆਪਣਾ ਆਪਦਾ ਨਿੱਜੀ ਮਸਲਾ ਹੈ, ਜਿਹਨੂੰ ਮਰਜ਼ੀ ਗੁਰੂ ਬਣਾਉਣ, ਜਿਹਨੂੰ ਮਰਜ਼ੀ ਚੇਲੇ ਬਣਾਉਣ, ਸਾਨੂੰ ਉਹਦੇ ਨਾਲ ਕੋਈ ਲੈਣ ਦੇਣ ਨਹੀਂ। ਪਰ ਸਾਨੂੰ ਅੱਜ ਬਹੁਤ ਵੱਡੀ ਇੱਕ ਤਕਲੀਫ ਹੈ ਤੇ ਇਹ ਤਕਲੀਫ ਸਾਰੀ ਖਾਲਸਾ ਪੰਥ ਨੂੰ ਹੋਣੀ ਚਾਹੀਦੀ ਆ। ਕਿਉਂ ਹੋਣੀ ਚਾਹੀਦੀ ਆ? ਇਹ ਦੇਖੋ, ਮੇਰੇ ਕੋਲੇ ਉਹ ਸਬੂਤ ਹੈ, ਮੇਰੇ ਕੋਲੇ ਉਹ ਵੀਡੀਓ ਹੈ, ਮੇਰਾ ਨੰਬਰ ਥੱਲੇ ਚੱਲੂ, WhatsApp ਚੱਲੂ, ਮੈਨੂੰ ਕਾਲ ਕਰ ਲਿਓ, ਮੇਰੇ ਨਾਲ ਗੱਲ ਕਰ ਲਿਓ। ਮੈਂ ਹਰ ਗੱਲ ਦਾ ਹਰ ਤਰ੍ਹਾਂ ਨਾਲ ਜਵਾਬ ਦੇਣ ਜਾਣਦਾ। ਪਹਿਲੀ ਗੱਲ ਸੁਣਿਓ, ਮੈਂ ਗੱਲ ਕਰਦਾ ਰਾਧਾ ਸੁਆਮੀਆਂ ਨੇ। ਦੋਸਤੋ, ਅੱਜ ਰਾਧਾ ਸੁਆਮੀ ਸਾਡੇ ਹੌਲੀ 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 ਅੱਜ ਪੰਥ ਦੇ ਸਿਰ ਤੇ ਚੜ੍ਹ ਗਏ। ਸਿਰ ਤੇ ਕਿਵੇਂ ਚੜ੍ਹ ਗਏ? ਕਿਉਂਕਿ ਜਦੋਂ ਇਹ ਆਪਦਾ ਗੁਰੂ ਡੰਮ ਚਲਾ ਰਹੇ ਸੀ ਹੁਣ ਤੱਕ, ਤਾਂ ਉਦੋਂ ਤੱਕ ਲੋਕ ਇਹ ਕਹਿੰਦੇ ਸੀ ਬਾਈ ਉਹ ਕਿਹੜਾ ਕਿਸੇ ਦੀ ਨਿੰਦਾ ਕਰਦੇ ਆ, ਉਹ ਕਿਹੜਾ ਕਿਸੇ ਨੂੰ ਮਾੜਾ ਕਹਿੰਦੇ ਆ, ਉਹ ਤਾਂ ਨਸ਼ੇ ਛਡਾਉਂਦੇ ਆ, ਉਹ ਲੋਕਾਂ ਨੂੰ ਸਿੱਧੇ ਪਾਸੇ ਲਾਉਂਦੇ ਆ, ਉਹਨਾਂ ਨੇ ਤਾਂ ਗੁਰੂ ਗ੍ਰੰਥ ਸਾਹਿਬ ਰੱਖਿਆ ਹੋਇਆ, ਉਹ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਬੋਲਦੇ ਆ। ਵੀਰ ਜੀ, ਇਹੀ ਗੱਲ ਹੈ, ਐਸੇ ਗੱਲ ਤੇ ਮੈਂ ਗੱਲ ਕਰਨੀ ਚਾਹੁੰਦਾ। ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਨਹੀਂ ਬੋਲਦੇ, ਉਹ ਬੋਲਦੇ ਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਵਰਤਦੇ ਆ। ਵਰਤਣਾ ਕਿਵੇਂ? ਜਿਵੇਂ ਕਿ ਤੁਸੀਂ ਕਿਸੇ ਕੰਪਨੀ ਦਾ ਇੱਕ ਓਰੀਜਨਲ ਬ੍ਰਾਂਡ ਨੂੰ ਵਰਤ ਕੇ ਉਹਨੂੰ ਵਿਖਾ ਕੇ ਤੇ ਅੰਦਰ ਨਕਲੀ ਬ੍ਰਾਂਡ ਵਿੱਚੋਂ ਉਹ ਚੀਜ਼ ਹੈ, ਉਹਨੂੰ ਮੈਂ ਸਾਬਤ ਕਰੂੰਗਾ। ਜੇਕਰ ਮੇਰੀ ਇਸ ਵੀਡੀਓ ਨੂੰ ਤੁਸੀਂ ਸੁਣ ਲਿਆ, ਸਮਝ ਲਿਆ, ਹਾਂ ਜਿਹੜੇ ਇਹਨਾਂ ਦੇ ਚੇਲੇ ਆ ਉਹ ਬਹੁਤ ਤੜਪਣਗੇ, ਪਰ ਤੜਪਣ ਦਿਓ, ਮੈਂ ਸੱਚ ਬੋਲਣਾ। ਕਿਉਂਕਿ ਮਹਾਰਾਜ ਨੇ ਕਿਹਾ ਕਿ ਜੇਕਰ ਅਸੀਂ ਹੁਣ ਪੱਤ ਲਾਹ ਕੇ ਜੀਣਾ ਨਾ, ਤਾਂ ਸਾਡਾ ਜੀਣਾ ਕੋਈ ਨਹੀਂ ਹੈਗਾ। ਤਾਂ ਮੈਂ ਅੱਜ ਹਰ ਫੈਸਲਾ ਸੋਚ ਸਮਝ ਕੇ ਕੀਤਾ ਤੇ ਮੈਂ ਹਰ ਗੱਲ ਬੋਲੂੰਗਾ। ਨੰਬਰ 3 ਗੱਲਾਂ ਮੈਂ ਕਹੂੰਗਾ, ਤਿੰਨ ਗੱਲਾਂ ਦੇ ਮੈਨੂੰ ਜਵਾਬ ਇਹ ਗੁਰੂ ਡੰਮ ਦਾ ਬਾਬਾ ਦੇ ਦੇ, ਗੁਰਿੰਦਰ ਸਿੰਘ ਦੇ ਦੇ ਢਿੱਲੋਂ, ਨਵਾਂ ਬਣਿਆ ਉਹ ਦੇ ਦੇ, ਇਹਨਾਂ ਦੇ ਪ੍ਰਚਾਰਕ ਦੇ ਦੇਣ, ਇਹਨਾਂ ਦੇ ਚੇਲੇ ਦੇਣ, ਸਾਰਿਆਂ ਨੂੰ ਚੈਲੰਜ ਆ। ਤਿੰਨ ਗੱਲਾਂ ਜੇ ਨਾ ਦਿੱਤੀਆਂ ਗਈਆਂ ਤਾਂ ਫਿਰ ਇਹ ਗਾਲਾਂ ਕੱਢਣ ਨਾਲ ਸੱਚ ਨਹੀਂ ਛੁਪਣਾ। ਪਹਿਲੀ ਗੱਲ ਨੰਬਰ 1, ਜਦੋਂ ਕਹਿੰਦੇ ਬਈ ਇਹਦਾ ਆਗਰੇ ਤੋਂ ਸ਼ੁਰੂਆਤ ਹੋਈ ਰਾਧਾ ਸੁਆਮੀ ਦੀ ਗੱਦੀ, ਰਾਧਾ ਸੁਆਮੀ ਦੀ ਗੱਦੀ ਆਗਰੇ ਤੋਂ ਸ਼ੁਰੂ ਹੋਈ ਤੇ ਉਹਦਾ ਦਿਆਲ ਸਿਉਂ ਜਿਹੜਾ ਸੀ ਮੇਨ, ਜਿਹੜਾ ਇਹਨਾਂ ਦਾ ਮੇਨ ਅਵਤਾਰ ਬਣਾਇਆ ਜਿਹਨੂੰ, ਕੀ ਉਹ ਟੋਪੀ ਵਾਲਾ ਬਾਬਾ, ਮੈਂ ਗੱਲ ਕਰ ਰਿਹਾ, ਮੈਂ ਕਿਸੇ ਦੇ ਖਿਲਾਫ ਨਹੀਂ ਨਿੱਜੀ, ਪਰ ਜਿਹੜਾ ਸਾਡੇ ਪੰਥ ਦਾ ਘਾਣ ਇਹ ਕਰ ਰਹੇ ਆ ਉਹਦਾ ਜਵਾਬ ਦੇ ਰਿਹਾ। ਜਿਹੜਾ ਬਾਬਾ ਦਿਆਲ ਸਿੰਘ ਇਹਨਾਂ ਨੇ ਬਣਾਇਆ, ਜਿਹਨੂੰ ਰਾਧਾ ਸੁਆਮੀ ਕਹਿੰਦੇ ਆ, ਉਹ ਦਿਆਲ ਸਿੰਘ ਹੁੱਕਾ ਪੀਂਦਾ ਸੀ, ਹੁੱਕਾ ਪੀਂਦਾ ਸੀ। ਜਿਹੜਾ ਬੰਦਾ ਤੰਬਾਕੂ ਪੀਂਦਾ ਹੋਵੇ, ਹੁੱਕਾ ਪੀਂਦਾ ਹੋਵੇ, ਉਹ ਗੁਰੂ ਹੋ ਸਕਦਾ? ਇਹ ਦੇਖਿਓ ਇੱਕ ਨੰਬਰ, ਜੇ ਗੁਰੂ ਹੋ ਸਕਦਾ, ਕੀ ਉਹ ਸਿੱਖਾਂ ਦਾ ਗੁਰੂ ਹੋ ਸਕਦਾ? ਇਹ ਦੱਸ ਦਿਓ। ਦੂਜੀ ਗੱਲ, ਉਹਦੀ ਘਰ ਵਾਲੀ ਦਾ ਨਾਂ ਸੀ ਰਾਧਾ, ਤੇ ਉੱਥੋਂ ਬਣ ਗਿਆ ਰਾਧਾ ਸੁਆਮੀ। ਪਹਿਲਾਂ ਉਹ ਕਰਦਾ ਸੀ ਕਥਾ ਬਾਣੀ ਦੀ, ਜਦੋਂ ਪਤਾ ਲੱਗਿਆ ਗੁਰਦੁਆਰਿਆਂ ਨੂੰ ਕਿ ਬਈ ਇਹ ਹੁੱਕਾ ਪੀਂਦਾ, ਉਹਨੂੰ ਉੱਥੋਂ ਜਵਾਬ ਦੇਤਾ, ਉਹ ਆਪਦੇ ਘਰ 'ਚ ਕਰਨ ਲੱਗ ਪਿਆ। ਉਦੋਂ ਬਾਅਦ ਉੱਥੋਂ ਗੱਦੀ ਚੱਲੀ ਹੈ ਤੇ ਅੱਜ ਤੱਕ ਉਹ ਗੱਦੀ ਚੱਲਦੀ ਆ ਰਹੀ ਹੈ। ਇਹ ਤਾਂ ਸੀ ਉੱਥੋਂ ਬੜੀਆਂ ਗੱਦੀਆਂ ਬਣੀਆਂ, ਲੇਕਿਨ ਇਹ ਜਿਹੜਾ ਸ਼ੁਰੂਆਤ ਕੀਤੀ ਗਈ ਹੈ, ਇਹ ਕੀਤੀ ਗਈ ਆ ਖਾਲਸਾ ਪੰਥ, ਖਾਲਸਾ ਪੰਥ ਵਰਸਸ ਗੁਰੂ ਡੰਬ ਪੰਥ। ਕਿਉਂ ਪੱਗਾਂ ਬਣਾਤੀਆਂ ਚਿੱਟੀਆਂ, ਚਿੱਟੇ ਕੱਪੜੇ ਪਾਤੇ? ਪਹਿਲੀ ਗੱਲ ਇਹ। ਦੂਜੀ ਗੱਲ, ਇਹ ਮੈਨੂੰ ਦਲੀਲ ਨਾਲ ਜਵਾਬ ਦਿਓ ਵੀ ਉਹ ਹੁੱਕਾ ਪੀਂਦਾ ਸੀ ਜਾਂ ਨਹੀਂ, ਫਿਰ ਮੈਨੂੰ ਗਾਲਾਂ ਕੱਢਿਓ, ਫਿਰ ਮੈਨੂੰ ਪੁੱਠਾ ਬੋਲਿਓ, ਮੈਂ ਤੁਹਾਡੇ ਔਰ ਮੇਰੇ ਤੇ ਕੇਸ ਵੀ ਕਰ ਸਕਦੇ ਹੋ ਜੇ ਮੈਂ ਗਲਤ ਹੋਵਾਂ। ਤੁਸੀਂ ਮੈਨੂੰ ਕੋਰਟ ਵਿੱਚ, ਤੁਸੀਂ ਜਿੱਥੇ ਮਰਜ਼ੀ ਮੈਨੂੰ ਬੁਲਾ ਸਕਦੇ ਹੋ, ਕਿਉਂਕਿ ਜੇ ਮੈਂ ਗਲਤ ਬੋਲਿਆ ਹੋਊਗਾ। ਨੰਬਰ 1। ਨੰਬਰ 2, ਜੇਕਰ ਤੁਸੀਂ ਕਹਿੰਦੇ ਹੋ ਕਿ ਬਈ ਇਹ ਲੋਕ ਉੱਥੇ ਗੁਰਬਾਣੀ ਦਾ ਪ੍ਰਚਾਰ ਕਰਦੇ ਆ, ਇਹ ਗੁਰਬਾਣੀ ਦਾ ਪ੍ਰਚਾਰ ਨਹੀਂ ਕਰਦੇ, ਇਹ ਗੁਰਬਾਣੀ ਦਾ ਨਿਰਾਦਰ ਕਰਦੇ ਆ। ਘੱਟ ਤੋਂ ਘੱਟ 20 ਸਬੂਤ ਮੇਰੇ ਕੋਲ ਮੇਰੇ ਮੋਬਾਈਲ 'ਚ ਮੌਜੂਦ ਹੈ, ਜਿਹਦੇ ਵਿੱਚ ਇਹ ਗੁਰਬਾਣੀ, ਪਵਿੱਤਰ ਗੁਰਬਾਣੀ ਨੂੰ ਜਿਹੜੀ ਕਿ ਗੁਰੂ ਮਹਾਰਾਜ ਨੇ ਗੁਰੂਆਂ ਲਈ ਵਰਤੀ, ਜਿਹੜੀ ਮਹਾਰਾਜ ਨੇ ਸੱਚੇ ਪਾਤਸ਼ਾਹ ਲਈ, ਪਰਮਾਤਮਾ ਲਈ ਵਰਤੀ, ਇਹ ਆਪਣੇ ਆਪ ਦੇ ਉੱਤੇ ਢੁਕਵਾ ਰਹੇ ਆ। ਤੇ ਜੇ ਇਹ ਕਹਿੰਦੇ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ, ਵੀਰ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਗੁਰੂ ਬਣ ਕੇ ਬਹਿਣਾ, ਇਹ ਸਤਿਕਾਰ ਹੈ ਕਿ ਨਿਰਾਦਰ ਹੈ? ਇੱਕ ਨੰਬਰ, ਜੇ ਤੁਹਾਡਾ ਗੁਰੂ ਗ੍ਰੰਥ ਸਾਹਿਬ ਨਾਲ ਤੁਸੀਂ ਕਹਿੰਦੇ ਅਸੀਂ ਗੁਰੂ ਮੰਨਦੇ ਆ, ਤਾਂ ਫਿਰ ਤੁਸੀਂ ਆਪ ਗੁਰੂ ਕਿਉਂ ਬਣੇ? ਜੇ ਆਪ ਗੁਰੂ ਬਣੇ ਆ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਉਂ ਰੱਖੇ? ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸ ਲਈ ਰੱਖਿਆ ਕਿ ਸਿੱਖ ਨਹੀਂ ਫਸਦੇ ਇਹ। ਔਰ ਅਗਲੀ ਗੱਲ, ਇਹ ਪੰਜ ਗੁਰੂਆਂ ਤੱਕ ਜਾਂਦੇ ਆ, ਪੰਜ ਗੁਰੂਆਂ ਤੱਕ, ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ ਮਹਾਰਾਜ, ਗੁਰੂ ਅਮਰਦਾਸ ਸਾਹਿਬ ਮਹਾਰਾਜ, ਗੁਰੂ ਰਾਮਦਾਸ ਸਾਹਿਬ ਮਹਾਰਾਜ ਔਰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਤੱਕ ਜਾਂਦੇ ਆ, ਛੇਵੇਂ ਤੱਕ ਨਹੀਂ ਜਾਂਦੇ। ਜੇ ਕਿਤੇ ਇਹਨਾਂ ਨੇ ਆਪਦੇ ਉੱਥੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਕਥਾ ਕੀਤੀ ਹੋਵੇ ਤਾਂ ਕਿਰਪਾ ਕਰਕੇ ਮੈਨੂੰ ਦੱਸਣਾ। ਤੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਪਰਿਵਾਰ ਵਾਰਤਾ, ਜੇ ਕਦੇ ਉਹਦੀ ਕਥਾ ਕੀਤੀ ਹੋਵੇ ਤਾਂ ਮੈਨੂੰ ਦੱਸ ਦਿਓ। ਗੱਲ ਦੋ, ਜਿਹੜੇ ਕਹਿੰਦੇ ਆ ਜੀ ਉਹਦਾ ਸਤਿਕਾਰ ਬਹੁਤ ਕਰਦੇ ਆ, ਵੀਰ ਜੀ ਸਤਿਕਾਰ ਨਹੀਂ ਕਰਦੇ। ਹਾਂ, ਜੇ ਗੁਰੂ ਹੈ ਤੇ ਇਹ ਆਪਣੇ ਖੁਦ ਦੇ ਜੋ ਮਰਜ਼ੀ ਬਾਣੀ ਉਚਾਰਨ, ਕੱਚੀ ਉਚਾਰਨ, ਪਿੱਲੀ ਉਚਾਰਨ, ਉਹਦੇ ਨਾਲ ਲੋਕਾਂ ਨੂੰ ਜੋੜਨ, ਨਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ। ਤੀਜੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਜਿਹੜੀ ਕਿ ਪ੍ਰੈਕਟੀਕਲ, ਤਿੰਨ ਗੱਲਾਂ ਦਾ ਜਵਾਬ ਚਾਹੀਦਾ। ਤੇ ਜੇ ਕੋਈ ਲੋਕ ਕਹਿਣ ਤੂੰ ਕੌਣ ਹੈ, ਵਿਦਵਾਨ ਹੈ, ਮੈਂ ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹਾਂ, ਉਹਦਾ ਸਿੰਘ ਹਾਂ, ਤੇ ਮੈਂ ਗੱਲ ਦਲੀਲ ਨਾਲ ਕਰ ਰਿਹਾ ਗੁਰਬਾਣੀ ਅਨੁਸਾਰ। ਮੈਂ ਤੁਹਾਨੂੰ ਸਾਰਿਆਂ ਨੂੰ ਚੈਲੰਜ ਕਰਦਾ, ਮੈਂ ਵਿੱਚੇ ਅਕਾਲ ਤਖਤ ਦੇ ਜਥੇਦਾਰ ਦੀ ਵੀ ਅੱਗੇ ਦੱਸਦਾ। ਤੀਜੀ ਗੱਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਗਈ।